ਜਿਤਨੇ ਚਿਰ ਤੱਕ ਕੋਈ ਮਨੁੱਖ ਗੋਬਿੰਦ ਵਿੱਚ ਲੀਨ ਨਹੀਂ ਹੋਇਆ, ਉਤਨੇ ਚਿਰ ਤੱਕ ਰਾਜਾ ਨਹੀਂ ਬਣ ਸਕਦਾ, ਮੰਗਤਾ ਹੀ ਰਹੇਗਾ, ਭਿਖਾਰੀ ਰਹੇਗਾ, ਮੰਗਤਾ ਹੀ ਰਹੇਗਾ। ਫਰਕ ਸਿਰਫ ਇਤਨਾ ਹੁੰਦਾ ਹੈ, ਕੋਈ ਛੋਟੇ ਮੰਗਤੇ ਹੁੰਦੇ ਨੇ, ਕੋਈ ਵੱਡੇ ਮੰਗਤੇ ਹੁੰਦੇ ਨੇ। ਆਉਂਦੇ ਮੰਗਤੇ ਹੀ ਨੇ, ਹੋਰ ਕੁਝ ਵੀ ਨਹੀਂ। ਜ਼ਰਾ ਮੰਗਣ ਵਾਲੇ ਸ਼ਾਨ ਸ਼ੌਕਤ ਨਾਲ ਮੰਗਦੇ ਨੇ, ਅਸੀਂ ਬਾਦਸ਼ਾਹ ਕਹਿ ਦਿੰਦੇ ਹਾਂ। ਕੌਣ ਦੱਸੇ ਘਰ ਘਰ ਹੱਥ ਜੋੜ ਕੇ ਇੱਕ ਇੱਕ ਵੋਟ ਮੰਗਣ ਵਾਲਾ ਮੰਗ, ਜੋ ਹੈ ਮੰਗਤਾ, ਕਿਤਨਾ ਵੱਡਾ ਮੰਗਤਾ ਹੈ, ਇੱਕ ਇੱਕ ਵੋਟ ਪਿਆ ਮੰਗਦਾ। ਤੁਸੀਂ ਇਹਨਾਂ ਨੂੰ ਸ਼ਹਿਨਸ਼ਾਹ ਆਖੋਗੇ? ਕੋਈ ਧਨ ਮੰਗਦਾ ਹੈ, ਕੋਈ ਰੋਟੀ ਮੰਗਦਾ ਹੈ, ਕੋਈ ਵੋਟ ਮੰਗਦਾ ਹੈ, ਮੰਗਣ ਵਾਲਾ ਮੰਗਤਾ ਹੀ ਹੈ। ਇੰਨੇ ਹੀ ਮੈਂ ਅਰਜ਼ ਕਰਦਾ। ਖੈਰ ਲਮਕਾਵਾਂ ਨਾ, ਵਾਸ਼ਨਾ ਮਨੁੱਖ ਨੂੰ ਮੰਗਤਾ ਬਣਾਈ ਰੱਖਦੀ ਹੈ। ਵਾਸ਼ਨਾ ਦੇ ਤਿੰਨ ਕੇਂਦਰ ਨੇ।
मोहब्बत के लिए कुछ खास दिल मखसूस होते हैं। ਕੋਈ ਖਾਸ ਹੀ ਦਿਲ ਹੁੰਦਾ ਜਿੱਥੇ ਰੱਬੀ ਪਿਆਰ ਪੈਦਾ ਹੋਵੇ, ਹਰ ਦਿਲ ਦੇ ਚ ਨਹੀਂ ਆਉਂਦਾ। मोहब्बत के लिए कुछ खास दिल मखसूस होते हैं, ये वो नगमा है जो हर साज पे गाया नहीं जाता। ये वो नगमा है जो हर साज पे गाया नहीं जाता। मोहब्बत असल में मखमूर वो राज़े हकीकत है, समझ में आ गया है फिर भी समझाया नहीं जाता। ਬੜੀ ਕੀਮਤੀ ਗੱਲ ਕਹਿੰਦਾ ਕਹੀ ਹੈ। ਕਹਿੰਦਾ ਹਰ ਦਿਲ ਦੇ ਚ ਰੱਬੀ ਪਿਆਰ ਨਹੀਂ ਪੈਦਾ ਹੁੰਦਾ, ਤੇ ਜਿੱਥੇ ਪੈਦਾ ਹੋ ਜਾਂਦਾ ਹੈ ਉਹ ਸਮਝਾਉਣ ਜੋਗਾ ਹੀ ਨਹੀਂ ਰਹਿੰਦਾ, ਉਹ ਕੁਝ ਕਹਿ ਨਹੀਂ।
ਮਨ ਚਲਾ ਜਾਂਦਾ ਹੈ ਚਿੰਤਾ ਦੇ ਵਿੱਚ, ਮਨ ਚਲਾ ਜਾਂਦਾ ਹੈ ਦੁੱਖ ਸੁੱਖ ਦੇ ਵਿੱਚ। ਧਰਮ ਦੀ ਸਾਧਨਾ ਹੈ ਮਨ ਨੂੰ ਦੁੱਖ ਸੁੱਖ ਦੇ ਚੋਂ ਕੱਢਣਾ, ਮਨ ਨੂੰ ਚਿੰਤਾ ਦੇ ਚੋਂ ਕੱਢਣਾ। ਇਹ ਕਿਸ ਤਰ੍ਹਾਂ ਨਿਕਲੇ? ਏਕ ਸ਼ਬਦ ਲਿਵ ਲਾਇ, ਹੋਰ ਕੋਈ ਤਰੀਕਾ ਨਹੀਂ, ਕੋਈ ਤਰੀਕਾ ਹੀ ਨਹੀਂ ਹੈ। ਤੇ ਲਿਵ ਲਾਣ ਲੱਗਿਆਂ ਕੋਈ ਘੰਟਾ ਲੱਗਦਾ, ਅੱਠ ਘੰਟੇ ਲੱਗਦੇ ਨੇ, ਇੱਕ ਸੈਕਿੰਡ, ਇੱਕ ਸੈਕਿੰਡ। ਅੰਧੇਰੇ ਨੂੰ ਭਜਾਣ ਲੱਗਿਆਂ ਸਾਲਾਂ ਬੱਧੀ ਚਾਹੀਦੇ ਨੇ? ਨਹੀਂ, ਪੰਜਾਹ ਸਾਲ ਦਾ ਵੀ ਅੰਧੇਰਾ ਕਿਸੇ ਕਮਰੇ ਦੇ ਚ ਹੈ, ਇੱਕ ਸੈਕਿੰਡ ਦੇ ਵਿੱਚ ਨਸਾਇਆ ਜਾ ਸਕਦਾ ਹੈ, ਭਜਾਇਆ ਜਾ ਸਕਦਾ ਹੈ। ਕਈ ਜਨਮਾਂ ਦੇ ਪਾਪ, ਦੁੱਖ, ਸੰਤਾਪ ਨੇ ਇੱਕ ਸੈਕਿੰਡ ਦੇ ਵਿੱਚ ਖਤਮ ਕੀਤੇ ਜਾ ਸਕਦੇ। ਮਨ ਚਲਾ ਜਾਂਦਾ ਹੈ ਚਿੰਤਾ ਦੇ ਵਿੱਚ, ਮਨ ਚਲਾ ਜਾਂਦਾ ਹੈ ਦੁੱਖ ਸੁੱਖ ਦੇ ਵਿੱਚ। ਧਰਮ ਦੀ ਸਾਧਨਾ ਹੈ ਮਨ ਨੂੰ ਦੁੱਖ ਸੁੱਖ ਦੇ ਚੋਂ ਕੱਢਣਾ, ਮਨ ਨੂੰ ਚਿੰਤਾ ਦੇ ਚੋਂ ਕੱਢਣਾ।
ਇਹ ਕਿਸ ਤਰ੍ਹਾਂ ਨਿਕਲੇ? ਇੱਕ ਸ਼ਬਦ ਲਿਵ ਲਾ, ਹੋਰ ਕੋਈ ਤਰੀਕਾ ਨਹੀਂ, ਕੋਈ ਤਰੀਕਾ ਹੀ ਨਹੀਂ ਹੈ। ਤੇ ਲਿਵ ਲਾਣ ਲੱਗਿਆਂ ਕੋਈ ਘੰਟਾ ਲੱਗਦਾ, ਅੱਠ ਘੰਟੇ ਲੱਗਦੇ ਨੇ, ਇੱਕ ਸੈਕਿੰਡ, ਇੱਕ ਸੈਕਿੰਡ। ਅੰਧੇਰੇ ਨੂੰ ਭਜਾਣ ਲੱਗਿਆਂ ਸਾਲਾਂ ਬੱਧੀ ਚਾਹੀਦੇ ਨੇ? ਨਹੀਂ, ਪੰਜਾਹ ਸਾਲ ਦਾ ਵੀ ਅੰਧੇਰਾ ਕਿਸੇ ਕਮਰੇ ਦੇ ਚ ਹੈ, ਇੱਕ ਸੈਕਿੰਡ ਦੇ ਨਸਾਇਆ ਜਾ ਸਕਦਾ ਹੈ, ਭਜਾਇਆ ਜਾ ਸਕਦਾ ਹੈ। ਕਈ ਜਨਮਾਂ ਦੇ ਪਾਪ, ਦੁੱਖ, ਸੰਤਾਪ ਨੇ ਇੱਕ ਸੈਕਿੰਡ ਦੇ ਚ ਖਤਮ ਕੀਤੇ ਜਾ ਸਕਦੇ।